ਘਾਟਾ ਪਾਉਣ ਵਾਸਤੇ ਕਿੰਨਾ ਤੇਜ਼ ਹੋਇਆ। ਬੰਦਾ ਟੋਲਦਾ ਫਿਰਦਾ ਹੈ, ਕਹਿੰਦਾ ਵੀ ਐ ਮੇਰੀ ਗੱਲ ਸੁਣ ਲੈ, ਨਿੰਦਿਆ ਕਰਕੇ ਖੁਸ਼ੀ ਆਉਂਦੀ ਆ ਮਨ 'ਚ। ਰਿਜ਼ਲਟ ਕੀ ਨਿੰਦਾ ਮਹਾਰਾਜ ਕਹਿੰਦੇ ਮੂੰਹ ਕਾਲੇ ਤੇ ਘੋਰ ਕੁੰਭੀ ਨਰਕ 'ਚ ਵਾਸਾ ਹੁੰਦਾ। ਕਹਿੰਦੇ ਲਾਹੇ ਕੋ ਤੂੰ ਢੀਲਾ ਢੀਲਾ, ਜੇ ਸਤਸੰਗ ਤੇ ਜਾਣਾ ਮੈਨੂੰ ਤਾਂ ਕੰਮ ਹੈ, ਕੋਈ ਨਾ ਕੋਈ ਕੰਮ ਸਾਹਮਣੇ ਆ ਜਾਏਗਾ। ਜਿੱਥੇ ਘਾਟੇ ਦੇ ਸੌਦੇ ਨੇ ਦੌੜੇ ਜਾਏਗਾ, ਉੱਥੇ ਨੱਠਿਆ ਹੀ ਜਾਏਗਾ। ਕਹਿੰਦੇ ਬਹੁਤ ਸ਼ੇਰ ਹੈ ਤੂੰ, ਨਾਮ ਕੀ ਵੇਲਾ ਪੈ ਪੈ ਸੋਇਆ, ਬੁਰੇ ਕੰਮ ਕੋ ਊਠ ਸੋਇਆ। ਬੁਰੇ ਕੰਮਾਂ ਵਾਸਤੇ ਉੱਠ ਕੇ ਖੜਾ ਹੋ ਜਾਂਦਾ। ਕਿਉਂ ਪਤਾ ਨਹੀਂ ਹੈ। ਮਹਾਂਪੁਰਸ਼ ਨੂੰ ਵਾਰ-ਵਾਰ ਦੱਸਦੇ ਆ, ਪਿਆਰਿਆ ਘਾਟਾ ਨਾ ਪਾ, ਤੇਰੇ ਸਾਸ ਲੰਘਦੇ ਤੁਰੇ ਜਾ ਰਹੇ ਨੇ। ਹਰ ਰੋਜ਼ ਤੇਰੇ 24,000 ਸਾਸ ਘੱਟ ਜਾਂਦੇ ਨੇ, ਜਿਹੜੇ ਦਿੱਤੇ ਨੇ ਤਾਂ ਮੁੱਕਣੇ ਹੀ ਨੇ। ਫਿਰ 100 ਸਾਲ ਦੀ ਉਮਰ ਹੋਵੇ ਤਾਂ ਆਦਮੀ ਨੂੰ 88 ਕਰੋੜ 66 ਲੱਖ ਸਾਲ ਸਵਾਸ ਮਿਲਦਾ। ਕਿੰਨਾ ਬੜਾ ਸਾਸ ਹੈ, ਲੰਬਾ। ਜੇ ਭਲਾ 75 ਸਾਲ ਦੀ ਉਮਰ ਹੋਵੇ ਤਾਂ 66 ਕਰੋੜ 44 ਲੱਖ, 66 ਕਰੋੜ ਕਿਹੜਾ ਥੋੜ੍ਹਾ ਸਵਾਸ ਹੈ, ਫਿਰ 44 ਕਰੋੜ ਹੈ ਨਾ ਲੱਖ ਹੈ। ਪਰ ਇਹ ਸਾਰਾ ਸੁਆਹ ਬਣਾ ਦਿੰਦਾ। ਇੱਕ ਸਾਖੀ 'ਚ ਆਉਂਦਾ ਹੈ, ਮਹਾਰਾਜ ਜੀ ਦੱਸਿਆ ਕਰਦੇ ਸੀ, ਇੱਕ ਲੱਕੜਹਾਰਾ ਜੰਗਲ 'ਚ ਲੱਕੜਾਂ ਵੱਢ ਰਿਹਾ, ਗਰਮੀ ਦਾ ਮਹੀਨਾ। ਇੱਕ ਰਾਜਾ ਸ਼ਿਕਾਰ ਖੇਲਦਾ ਖੇਲਦਾ ਦਿਸ਼ਾ ਭਰਮਣ ਹੋਣ ਕਰਕੇ ਦੂਰ ਨਿਕਲ ਗਿਆ ਅਤੇ ਉਸ ਨੂੰ ਪਾਣੀ ਦੀ ਪਿਆਸ ਲੱਗੀ। ਘੋੜਾ ਲੈ ਕੇ ਦੌੜਿਆ ਫਿਰਦਾ ਵੀ ਇੱਥੇ ਲੱਭ ਜੇ, ਇੱਥੇ ਲੱਭ ਜੇ, ਪਰ ਪਾਣੀ ਕਿਤੇ ਨਾ ਲੱਭਿਆ। ਅਖੀਰ ਉਹਨੇ ਸ਼ਾਂਤ ਹੋ ਕੇ ਸੁਣਿਆ ਤਾਂ ਆਵਾਜ਼ ਆਈ, ਠੱਕ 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 ਠੱਕ। ਅੱਛਾ, ਜਾਣ ਗਿਆ ਵੀ ਕੋਈ ਲੱਕੜਹਾਰਾ ਲੱਕੜਾਂ ਵੱਢ ਰਿਹਾ ਜੰਗਲ 'ਚ। ਆਵਾਜ਼ ਦੀ ਸੇਧ ਚਲਿਆ ਗਿਆ, ਦੇਖ ਲਿਆ ਅਬ ਲੱਕੜਹਾਰਾ। ਅਤੇ ਉਸ ਤੋਂ ਬਾਅਦ ਉਹਨੇ ਕਿਹਾ ਕੋਲ ਜਾ ਕੇ ਵੀ ਦੇਖੋ ਮੈਂ ਰਾਜਾ, ਮੇਰਾ ਗਲ ਸੁੱਕ ਗਿਆ, ਜੀਭ ਮੇਰੀ ਮੁੜੀ ਜਾ ਰਹੀ ਹੈ, ਬੋਲ ਮੇਰੇ ਤੇ ਹੁੰਦਾ ਨਹੀਂ, ਅਤੇ ਮੈਨੂੰ ਪਾਣੀ ਪਿਲਾ। ਇਸ਼ਾਰੇ ਕਰਦਾ, ਕਲਗੀ ਵੱਲ ਹੱਥ ਲਾ ਕੇ ਦੱਸਦਾ ਮੈਂ ਰਾਜਾ। ਲੱਕੜਹਾਰਾ ਸਮਝ ਗਿਆ ਵੀ ਕੋਈ ਰਾਜਾ ਹੈ, ਅਮੀਰ ਆਦਮੀ ਹੈ, ਪਾਣੀ ਮੰਗਦਾ। ਸੋ ਉਸਨੇ ਆਪਣੇ ਕੂਨੇ ਵਿੱਚੋਂ ਪਾਣੀ ਪਿਲਾਇਆ, ਠੰਡਾ ਪਾਣੀ। ਤਾਂ ਮੇਰੇ ਤੇ ਬੜਾ ਪਰਉਪਕਾਰ ਕਰਿਆ, ਕਿਉਂਕਿ ਪਾਣੀ ਨਾ ਅੱਗੇ ਕਿਤੇ ਲੱਭਦਾ ਨਾ ਪਿੱਛੇ ਲੱਭਦਾ, ਤੇਰੇ ਪਾਣੀ ਕਰਕੇ ਮੇਰੀ ਜਾਨ ਬਚੀ ਹੈ। ਮੈਂ ਰਾਜਾ ਇਸ ਦੇਸ਼ ਦਾ, ਤੂੰ ਮੇਰੇ ਦਰਬਾਰ 'ਚ ਆਈ, ਮੈਂ ਤੈਨੂੰ ਇਹਦਾ ਬਦਲਾ ਦੇਣਾ ਚਾਹੂੰਗਾ।
ਕਹਿਣ ਲੱਗਿਆ, ਮਹਾਰਾਜ ਸਾਨੂੰ ਉੱਥੇ ਕਿਹੜਾ ਪਹੁੰਚਣ ਦਿੰਦਾ, ਤੁਹਾਡੇ ਅਹਿਲਕਾਰ ਇਹ ਹੈ ਜਿਹਨੇ ਨੇੜੇ ਨਹੀਂ ਲੱਗਣ ਦਿੰਦੇ। ਕਹਿੰਦੇ ਆਹ ਲੈ ਮੇਰੀ ਮੁੰਦਰੀ, ਇਹ ਦਿਖਾ ਦੀ, ਤੈਨੂੰ ਕੋਈ ਨਹੀਂ ਰੋਕੂਗਾ। ਰਾਜਾ ਚਲਿਆ ਗਿਆ, ਲੱਕੜਹਾਰਾ ਘਰ ਚਲਿਆ ਗਿਆ, ਜਾ ਕੇ ਸਾਰੀ ਗੱਲ ਗਿਣੀ ਆਪਣੇ ਘਰ ਵਾਲੀ ਨਾਲ। ਕਹਿਣ ਲੱਗੀ ਵੀ ਬੜਾ ਵਧੀਆ ਹੋ ਗਿਆ। ਹੁਣ ਰਾਜੇ ਦੇ ਮੰਗੀਏ ਕੀ? ਮਕਾਨ ਮੰਗ ਲਈਏ, ਮਕਾਨ ਮੰਗ ਲਏ ਉਹਨਾਂ ਨੂੰ ਸਾਂਭੂ ਕਿਹੜਾ? ਪਸ਼ੂ ਮੰਗ ਲਈਏ, ਪਸ਼ੂਆਂ ਨੂੰ ਫਿਰ ਪੱਠੇ ਕੌਣ ਪਾਊਗਾ? ਸਾਰੀ ਰਾਤ ਸੋਚੀ ਗਏ। ਅਖੀਰ ਫੈਸਲਾ ਹੋਇਆ ਵੀ ਰਾਜਾ ਜਿਹੜਾ ਕੁਝ ਦੇ ਦੂਗਾ ਉਹੀ ਲੈ ਲਾਂਗੇ, ਕੋਈ ਚੰਗਾ ਚੰਗਾ ਹੀ ਦਊ। ਉਹ ਘਰ ਵਾਲੀ ਕਹਿੰਦੀ ਹਾਂ ਠੀਕ ਹੈ, ਕੁਛ ਤਾਂ ਚੰਗਾ ਦਊਗਾ ਜੀ, ਆਪਾਂ ਗਵਾਰ ਲੋਕ ਹਾਂ, ਆਪਾਂ ਨੂੰ ਮੰਗਣਾ ਵੀ ਨਹੀਂ ਆਉਂਦਾ। ਸੋ ਉਸ ਵੇਲੇ ਦੂਆ ਦਿਨ ਹੋਇਆ, ਮੁੰਦਰੀ ਦਿਖਾਈ, ਦਿਖਾ ਕੇ ਦਰਬਾਰ ਵਿੱਚ ਦਾਖਲ ਹੋ ਗਿਆ। ਰਾਜੇ ਨੇ ਦੇਖ ਲਿਆ ਵੀ ਉਹੀ ਆ ਰਿਹਾ ਹੈ। ਰਾਜਾ ਉੱਠ ਕੇ ਖੜ੍ਹਾ ਹੋ ਗਿਆ ਸਤਿਕਾਰ ਵਾਸਤੇ। ਸਾਰਿਆਂ ਨੂੰ ਕਿਹਾ ਵੀ ਆਹ ਬੰਦਾ ਜਿਹੜਾ ਨਾ ਲੱਕੜਹਾਰਾ, ਇਹਨੇ ਮੇਰੀ ਜਾਨ ਬਚਾਈ ਸੀ। ਆ ਬਈ, ਕਹਿੰਦਾ ਹਜ਼ੂਰ ਆਪ ਨੇ ਕਿਹਾ ਸੀ ਦਰਬਾਰ 'ਚ ਆਈਂ। ਕਹਿੰਦੇ ਮੰਗ ਕੀ ਮੰਗਦਾ? ਕਹਿੰਦਾ ਹਜ਼ੂਰ ਅਸੀਂ ਸਾਰੀ ਰਾਤ ਮੈਂ ਤੇ ਘਰ ਵਾਲੀ ਸੋਚੀ ਗਏ, ਸਾਨੂੰ ਤੱਕ ਕੁਛ ਨਹੀਂ ਸਮਝ ਪਿਆ ਵੀ ਕੀ ਮੰਗੀਏ, ਜਿਹੜਾ ਕੁਛ ਤੁਸੀਂ ਦੇ ਦੋਗੇ ਉਹੀ ਠੀਕ ਹੈ। ਰਾਜੇ ਨੇ ਸੋਚਿਆ ਵੀ ਜੇ ਇਹਨੂੰ ਧਨ ਦੇ ਤਾਂ ਸ਼ਰਾਬਾਂ ਕਬਾਬਾਂ 'ਚ ਉਡਾ ਦੂ, ਇਹਨੂੰ ਪਤਾ ਹੀ ਨਹੀਂ ਧਨ ਤੇ ਕਿੱਥੇ ਖਰਚੀਦਾ। ਜ਼ਮੀਨ ਦੇ ਤੀ, ਇਹ ਤਾਂ ਖੇਤੀਬਾੜੀ ਓ ਨਹੀਂ ਹੋਣੀ, ਕੰਟਰੋਲ ਨਹੀਂ ਇਹ ਤੋਂ ਹੋਣਾ। ਸੋਚ ਸੋਚ ਕੇ ਇੱਕ ਬਾਗ ਸੀ ਚੰਦਨ ਦਾ, ਇੱਕ ਇੱਕ ਲੱਕੜੀ ਹਜ਼ਾਰਾਂ ਰੁਪਈਏ ਦੀ ਸੀ। ਉਹਨੇ ਕਿਹਾ ਵੀ ਆਹ ਮੈਂ ਬਾਗ ਦੇ ਦਿੰਦਾ, ਲੱਕੜੀ ਵਿਕੇਗੀ, ਬੇਅੰਤ ਪੈਸਾ ਕਮਾ ਲਏਗਾ, ਸੁਖੀ ਜ਼ਿੰਦਗੀ ਲੰਘਾਊਗਾ। ਸੋ ਉਸਨੇ ਬਾਗ ਲਿਖ ਦਿੱਤਾ, ਕਹਿੰਦਾ ਜਾ ਬਾਗ 'ਤੇ ਕਬਜ਼ਾ ਕਰ ਲੈ। ਪਟਵਾਰੀ ਨਾਲ ਭੇਜਤਾ ਵੀ ਜਾਓ ਜਾ ਕੇ ਇਹਦਾ ਕਬਜ਼ਾ ਕਰਾ ਦਿਓ। ਉਹਦੇ ਬਾਅਦ ਬਾਗ ਦੇਖਿਆ ਨੇ, ਫਿਰ ਕੇ ਤੁਰ ਕੇ ਅੰਦਾਜ਼ਾ ਲਾਇਆ ਵੀ ਇੰਨੇ ਕੁ ਦੀਆਂ ਲੱਕੜਾਂ ਹੈਗੀਆਂ ਇਹਦੇ 'ਚ। ਘਰ ਚਲਿਆ ਗਿਆ। ਘਰ ਵਾਲੀ ਨੇ ਕਿਹਾ ਵੀ ਕੀ ਮਿਲਿਆ? ਕਹਿੰਦਾ ਮਿਲਣਾ ਕੀ ਸੀ, ਜਿਹੜੇ ਜੰਗਲ ਆਪਾਂ ਵੱਢਦੇ ਸੀ ਉਹੀ ਮਿਲ ਗਿਆ। ਕਹਿੰਦਾ ਬਾਗ ਦੇ ਤਾ ਮੈਨੂੰ। ਚੱਲ ਚੰਗਾ, ਹੁਣ ਜੰਗਲ 'ਚ ਨਹੀਂ ਜਾਇਆ ਕਰਾਂਗੇ, ਇੱਥੇ ਹੀ ਤੂੰ ਮੇਰੀ ਰੋਟੀ ਤਾਜ਼ੀ ਬਣਾ ਕੇ ਲੈ ਆਇਆ ਕਰੀਂ, ਮੈਂ ਵੱਢ ਕੇ ਕੋਲੇ ਬਣਾਊਂਗਾ। ਕੁਹਾੜਾ ਲਿਆ ਅਤੇ ਇੱਕ ਨਵਾਂ ਕੁਹਾੜਾ ਲੈ ਕੇ ਉਹ ਚੰਦਨ ਦਾ ਦਰਖਤ ਵੱਢਿਆ, ਉਹਦੇ ਵਿੱਚੋਂ ਬਾਹਾ ਕੱਢਿਆ, ਹੱਥ ਦਸਤਾ ਕੱਢਿਆ ਅਤੇ ਉਹਦੇ ਵਿੱਚ ਪਾ ਲਿਆ ਕੁਹਾੜੇ ਦੇ। ਬਸ ਦਿਨ ਰਾਤ ਲੱਗ ਗਿਆ ਵੱਢਣ। ਕੋਲੇ ਦੀਆਂ ਭੱਠੀਆਂ ਵਿੱਚੇ ਬਣਾ ਲਈਆਂ। ਲੋਕਾਂ ਨੂੰ ਮੌਜ ਹੋ ਗਈ ਵੀ ਕੋਲਾ ਵੇਚਦਾ ਉਹ, ਕੋਲੇ ਕੋਲਾ ਬਣਾ ਬਣਾ ਕੇ ਦੇਈ ਜਾਂਦਾ। ਦਿਨਾਂ 'ਚ ਹੀ ਬਾਗ ਵੱਢਤਾ।
ਇੱਕ ਦਿਨ ਉਹੀ ਬਾਦਸ਼ਾਹ ਆਇਆ, ਹੈਰਾਨ ਹੋ ਗਿਆ ਵੀ ਇੱਥੇ ਤਾਂ ਚੰਦਨ ਦਾ ਇੱਕ ਵੀ ਦਰਖਤ ਨਹੀਂ ਹੈ, ਵੀ ਇੰਨੀ ਛੇਤੀ ਇਹਨੂੰ ਮਾਰਕੀਟ ਕਿੱਥੋਂ ਲੱਭ ਗਈ। ਦੇਖਿਆ ਤਾਂ ਇੱਕ ਮੁੱਢ ਦੇ ਉੱਤੇ ਬੈਠਾ ਹੈ, ਗਲ ਕੱਟ ਕਰੇ ਹੋਏ ਦਰਖਤ ਨੇ। ਕਹਿਣ ਲੱਗੇ ਲੱਕੜਹਾਰੇ, ਇਹ ਬਾਗ ਕਿੱਥੇ ਗਿਆ? ਕਹਿੰਦਾ ਜੀ ਮੈਂ ਤਾਂ ਕੋਲੇ ਬਣਾ ਕੇ ਵੇਚਤਾ। ਕਹਿੰਦਾ ਬੜਾ ਮਾੜਾ ਕੰਮ ਕਰਿਆ, ਇਹ ਤਾਂ ਇੱਕ ਇੱਕ ਲੱਕੜੀ ਉਹ ਹਜ਼ਾਰਾਂ ਰੁਪਏ ਦੀ ਸੀ, ਕੋਲਿਆਂ ਤੈਨੂੰ ਕੀ ਮਿਲਿਆ? ਕਹਿੰਦੇ ਤੇਰੇ ਕੋਲ ਕੁਛ ਹੈ ਨਿਸ਼ਾਨੀ? ਕਹਿੰਦਾ ਕੁਹਾੜੇ ਨੂੰ ਬਾਹਾਂ ਪਾਇਆ ਹੋਇਆ। ਕਹਿੰਦੇ ਐਂ ਕਰ, ਫਲਾਣੇ ਸੇਠ ਕੋਲ ਲੈ ਜਾ। ਉੱਥੇ ਗਿਆ ਤਾਂ ਉਹਨੇ ਹਜ਼ਾਰਾਂ ਹੀ ਰੁਪਈਏ ਦੇ ਤੇ ਉਹਨੂੰ। ਰੋਂਦਾ ਹੀ ਤੁਰਿਆ ਆਉਂਦਾ, ਰੋਂਦਾ ਹੀ ਤੁਰਿਆ ਆਉਂਦਾ। ਕਹਿੰਦਾ ਉਹ ਮੇਰੀ ਤਾਂ ਕਿਸਮਤ ਹਾਰ ਗਈ, ਮੈਨੂੰ ਤਾਂ ਚੰਦਨ ਦਾ ਬਾਗ ਮਿਲਿਆ ਸੀ, ਇੱਕ ਲੱਕੜੀ ਦੇ ਹਜ਼ਾਰਾਂ ਰੁਪਏ ਬਣ ਗਏ, ਇਹ ਤਾਂ ਖਬਰਾਂ ਕਿੰਨੇ ਕੁ ਲੱਖਾਂ ਕਰੋੜਾਂ ਦੇ ਸੀ। ਸੋ ਇਹ ਦ੍ਰਿਸ਼ਟਾਂਤ ਮਹਾਰਾਜ ਜੀ ਸੁਣਾਉਂਦੇ ਹੁੰਦੇ, ਬੜਾ ਹੀ ਪਾਏਦਾਰ ਦ੍ਰਿਸ਼ਟਾਂਤ ਸੀ। ਗੱਲ ਹੈ ਅੱਛੀ ਤਰ੍ਹਾਂ ਸਮਝ ਆ ਜਾਂਦੀ ਹੈ ਜਿਨ੍ਹਾਂ ਨੇ ਸਮਝਣਾ। ਇਸੇ ਤਰ੍ਹਾਂ ਦੇ ਨਾਲ ਪਾਰਬ੍ਰਹਮ ਪਰਮੇਸ਼ਰ ਨੇ ਸਾਨੂੰ ਬਾਗ ਦਿੱਤਾ ਸਵਾਸਾਂ ਦਾ। 24,000 ਸਵਾਸ ਅਸੀਂ ਸੁਆਹ ਬਣਾ ਦਿੰਦੇ ਹਾਂ ਰੋਜ਼। ਕੋਈ ਬਿਰਲੇ ਪੁਰਸ਼ ਨੇ ਜਿਹੜੇ ਨਾਮ ਵਿੱਚ ਲਾਉਂਦੇ ਨੇ, ਬਾਕੀਆਂ ਦਾ ਨਿੰਦਿਆ, ਚੁਗਲੀ, ਈਰਖਾ, ਬਖੀਲੀ, ਕੱਚ ਪਿੱਚ, ਗੱਲਾਂ ਗੁੱਲਾਂ 'ਚ ਸਾਰਾ ਲੰਘ ਜਾਂਦਾ, ਲੇਖੇ ਵਿੱਚ ਨਹੀਂ ਕੋਈ ਵੀ ਚੀਜ਼ ਆਉਂਦੀ। ਜਿਹੜਾ ਕਦੇ ਸਤਸੰਗ ਦੇ ਵਿੱਚ ਲੰਘਿਆ ਹੈ, ਨਾਮ ਜਪਣ 'ਚ ਲੰਘਿਆ ਹੈ, ਕਿਤੇ ਬਾਣੀ ਪੜ੍ਹਨ 'ਚ ਲੰਘਿਆ ਹੈ, ਜਦੋਂ ਉਹ ਫਲ ਦਿੰਦਾ ਫਿਰ ਇਹ ਜੀਵ ਰੋਂਦਾ ਵੀ ਮੈਂ ਤਾਂ ਇੰਨੇ ਸਵਾਸ ਸੀਗੇ, ਕਰੋੜਾਂ ਸਵਾਸ ਸੀਗੇ, ਸਾਰੇ ਐਵੇਂ ਗਵਾ ਦਿੱਤੇ ਭੰਗ ਦੇ ਭਾੜੇ, ਮੈਨੂੰ ਤਾਂ ਪਤਾ ਹੀ ਨਾ ਲੱਗਿਆ। ਮਹਾਤਮਾ ਹਾਕਾਂ ਮਾਰਦੇ ਆ, ਵਾਰ ਵਾਰ ਸਮਝਾਉਂਦੇ ਨੇ, ਤੇਰਾ ਜਨਮ ਅਮੋਲਕ ਹੀਰਾ, ਕੌਡੀਆਂ ਦੇ ਬਾਜ਼ਾਰਿਆ।
You lagging behind on current affairs?